ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਗੁਰਦੇਵ ਸਿੰਘ ਦੇ ਫਾਰਮ ਤੋਂ ਅੱਜ ਦੀ ਆਪਾਂ ਇਹ ਵੀਡੀਓ ਅਪਲੋਡ ਕਰਨ ਲੱਗੇ ਹਾਂ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਬੂਰੀ ਮੱਝ, ਨੀਲੀ ਰਾਵੀ ਦੀ ਗੱਭਣ ਮੱਝ ਦਿਖਾਵਾਂਗੇ। ਡਿਟੇਲ ਇਸ ਮੱਝ ਦੀ ਕੀ ਆਪਾਂ ਸਾਰੀ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਦੋਸਤੋ, ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਆ, ਇੰਸਟਾਗ੍ਰਾਮ ਤੇ ਵੀ ਚੱਲਦੀ। ਵੀਰਾਂ ਨੂੰ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਮੱਝ ਦੀ ਸਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਜਿੰਨੇ ਵੀ ਮੇਰੇ ਮਿੱਤਰ ਪਿਆਰੇ ਵੇਖ ਰਹੇ ਵੀਡੀਓ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
Thank you.
ਇਹ ਪਿੰਡ ਜੌਹਰ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, 9851 15026 ਵੀਰ ਦਾ ਨੰਬਰ ਹੈ ਜੀ।
ਵੀਰ ਗੁਰਦੇਵ ਸਿੰਘ ਦਾ?
ਹਾਂਜੀ।
ਇਹ ਵੀਰ ਆਪਾਂ ਕਿਤੇ ਗਏ ਹੋਏ ਅੱਜ?
ਹਾਂਜੀ, ਉਹ ਪਾਰ ਨੂੰ ਗਏ ਹੋਏ ਆ।
ਅੱਛਾ, ਮਾਲ ਡੰਗਰ ਵੇਖਣ ਗਏ।
ਹਾਂਜੀ, ਮਾਲ ਡੰਗਰ ਵੇਖਣ ਗਏ ਹੋਏ ਆ।
ਠੀਕ ਹੈ, ਠੀਕ ਹੈ।
ਤੇ ਇਸ ਮੱਝ ਦਾ ਦੁੱਧ 11 ਕਿਲੋ ਪਹਿਲੇ ਸੂਏ ਦਾ, ਦੂਜੇ ਸੂਏ ਤਿਆਰ ਖੜੀ ਆ ਜੀ।
ਅੱਛਾ ਜੀ। ਠੀਕ ਹੈ ਜੀ।
ਬਿਲਕੁਲ ਸੋਹਣੀ ਮੱਝ ਆ ਨੀਲੀ ਰਾਵੀ ਦੀ।
ਕਿੰਨਾ ਟਾਈਮ ਖੜਦੀ ਵੀਰ ਸੂਣ ਦੇ ਵਿੱਚ?
ਅਜੇ 10 ਦਿਨ ਲੈ ਜੂਗੀ ਵੀਰ ਜੀ।
10 ਦਿਨ ਲੈ ਜੂਗੀ।
ਹਾਂਜੀ, 10 ਦਿਨ ਲੈ ਜੂਗੀ।
ਠੀਕ ਹੈ ਜੀ।
ਤੇ 75,000 ਰੇਟ ਚੋਂ ਇਸ ਕਰਮ ਵਾਲੀ ਦਾ ਕੋਈ ਮਾਨ ਤਾਨ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ।
ਇਹ ਤੋਰੀਏ ਵੀਰ ਜੀ ਖੋਲ ਕੇ ਨਾ।
ਲਿਆਓ ਜੀ।
ਦੋਸਤੋ, ਡਿਟੇਲ ਸਾਰੀ ਵੀਰ ਨੇ ਤੁਹਾਨੂੰ ਦੱਸ ਦਿੱਤੀ ਹੈ। ਦੂਜਾ ਸੂਆ ਸੂਣੀ ਆ, ਤਕਰੀਬਨ ਅਜੇ ਦਿਨ ਕੋਈ ਹਫਤਾ ਖੜਦੀ ਹੈ ਜੀ ਲਾਗੇ ਬੰਨੇ। ਪਹਿਲੇ ਸੂਏ ਵੀਰ ਕਹਿੰਦਾ 11 ਕਿਲੋ ਦੁੱਧ ਨੇ ਚੁਆਇਆ। ਥੋੜੀ ਜਿਹੀ ਵੀਰ ਇਹਨੂੰ ਲੰਮੀ ਤੋਰ ਦੇ ਬਾਹਰ। ਪਿਓਰ ਦੋਸਤੋ ਨੀਲੀ ਰਾਵੀ ਆ, ਬੂਰੀ ਨੀਲੀ ਰਾਵੀ। ਚਾਰੇ ਪੈਰ ਵਾਈਟ, ਪੂਛ ਵਾਈਟ, ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ, ਵਾਈਟ ਆ। ਸਿੰਗ ਦੋਸਤੋ ਇੱਕ ਤੋਂ ਖੋਪੜ ਲੱਥਾ ਹੋਇਆ ਵਾ, ਇੱਕ ਸਿੰਗ ਦੋਸਤੋ ਪੂਰਾ ਪ੍ਰੋਪਰ ਆ।
ਪਾਸ ਹੋਈ ਮੱਝ।
ਦੋਸਤੋ, ਚੰਗੇ ਕੱਦ ਕਾਠ ਦੀ ਹੈ, ਪਿੱਠ ਪੁੜੇ ਦੀ ਚੌੜਾਈ ਚੰਗੀ ਹੈ ਮੱਝ ਦੀ। ਅਡਰ ਕੁਆਲਿਟੀ ਮੈਂਹ ਦੋਸਤੋ ਚੰਗੀ ਤਿਆਰ ਕੀਤੀ ਆ। ਨਿਸ਼ਾਨੀਆਂ ਸਾਰੀਆਂ ਨੀਲੀ ਰਾਵੀ ਵਾਲੀਆਂ। ਜਿਹੜੇ ਵੀਰ ਨੀਲੀ ਰਾਵੀ ਰੱਖਣ ਦੇ ਸ਼ੌਕੀਨ ਆ, ਉਹਨਾਂ ਵੀਰਾਂ ਵਾਸਤੇ ਇਹ ਇੱਕ ਬਹੁਤ ਵਧੀਆ ਨਸਲ ਆ। ਗਾਂਹ ਬੱਚੇ ਵੀ ਇਹ ਤੋਂ ਬੜੇ ਵਧੀਆ ਤਿਆਰ ਹੋ ਸਕਦੇ ਆ, ਜੇ ਕਿਸੇ ਨੇ ਬੱਚੇ ਨੀਲੀ ਰਾਵੀ ਤੇ ਤਿਆਰ ਕਰਨੇ ਹੋਣ। ਦੁੱਧ ਵੀ ਦੋਸਤੋ ਚੰਗਾ ਲੰਮਾ ਟਾਈਮ ਚਵਾ ਜਾਂਦੀ ਹੈ। ਥਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ, ਬਹੁਤ ਵਧੀਆ ਥਣ ਹੈ, ਵਿੱਥੀ ਤੇ ਥਣ ਲੱਗਾ। ਫੇਸ ਕੁਆਲਿਟੀ ਦੋਸਤੋ ਤੁਹਾਨੂੰ ਚੈੱਕ ਕਰਵਾ ਦੇਣਾ। ਦੋਸਤੋ, ਮੌਸਮ ਠੰਡਾ ਹੋਣ ਦਾ ਕਰਕੇ ਜਿਹੜੇ ਪਸ਼ੂ ਆ ਅਜੇ ਨਵਾਏ ਨੁਵਾਏ ਨਹੀਂ ਹੁੰਦੇ ਚੰਗੀ ਤਰ੍ਹਾਂ। ਵੈਸੇ ਦੋਸਤੋ ਜੱਜਮੈਂਟ ਜਿਹੜੀ ਤੁਸੀਂ ਕਰਨੀ ਆਪ ਕਰ ਲੈਣੀ ਹੁੰਦੀ ਹੈ। ਪਿੱਠ ਪੁੜੇ ਦੀ ਦੋਸਤੋ ਚੌੜਾਈ ਤੁਹਾਨੂੰ ਇੱਕ ਵਾਰੀ ਚੈੱਕ ਕਰਵਾ ਦਿੰਦਾ ਦੀ।
ਉਲਟ ਬਹਿਣੀ ਵਾਲੇ ਪਾਸਿਓਂ ਦੋਸਤੋ ਥਣ ਚੈੱਕ ਕਰ ਲਓ ਇਹਦੇ। 75,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਵੀ ਆਪਾਂ ਜਿਹੜਾ ਕੋਈ ਵੀਰ ਭਰਾ ਖਰੀਦੂਗਾ ਜਾਂ ਫੋਨ ਕਰੂਗਾ ਤਾਂ ਮਾਣ ਤਾਣ ਜ਼ਰੂਰ ਕਰਾਂਗੇ। ਇਹ ਵੀਰ ਜੀ ਇੱਕ ਵਾਰੀ ਫੇਰ ਤੋਰ ਦਈਏ।
ਲਿਆਓ ਜੀ।
ਦੋਸਤੋ, ਦੁਬਾਰ ਤੋਂ ਤੋਰ ਕੇ ਇੱਕ ਵਾਰੀ ਫੇਰ ਦਿਖਾ ਰਿਹਾ। ਤਸੱਲੀ ਦੋਸਤੋ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ, ਤੁਸੀਂ ਆਪ ਆ ਕੇ ਕਰ ਲੈਣੀ ਹੁੰਦੀ ਹੈ। ਆਪਣੀ ਦੋਸਤੋ ਤਸੱਲੀ ਕਰਕੇ, ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਕਾਹਲੀ ਨਾ ਕਰਿਆ ਕਰੋ। ਮੋੜ ਲਓ ਵੀਰ ਜੀ, ਮੋੜ ਲਓ।
ਬਹੁਤ ਸੋਹਣੀ ਮੱਝ ਆ ਵੀਰ ਜੀ।
ਹਾਂਜੀ ਹਾਂਜੀ, ਕੱਦ ਕਾਠ ਚੰਗਾ, ਪਿੱਠ ਪੁੜੇ ਦੀ ਚੌੜਾਈ ਚੰਗੀ ਹੈ।
ਜਿਹੜਾ
ਅਡਰ ਕੁਆਲਿਟੀ ਬਹੁਤ ਵਧੀਆ ਤਿਆਰ ਕਰੀ ਜਾਂਦੀ ਹੈ ਜੀ। ਦੋਸਤੋ, ਦੁਬਾਰ ਤੋਂ ਤੋਰ ਕੇ ਦਿਖਾਉਣ ਦਾ ਇੱਕ ਮਕਸਦ ਇਹ ਹੁੰਦਾ, ਕੋਈ ਕਮੀ ਨਾ ਰਵੇ ਵਿੱਚ ਤੁਰਨ ਦੇ ਵਿੱਚ, ਐ ਵਧੀਆ ਬਿਲਕੁਲ ਤੁਰਨ ਡਈ। ਆਹ ਦੋਸਤੋ ਕਰੋ ਜੀ ਅਡਰ ਕੁਆਲਿਟੀ ਚੈੱਕ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਚੰਗੀ ਦੋਸਤੋ ਨਸਲ ਵਾਲੀ ਮੱਝ, ਚੰਗੇ ਦੋਸਤੋ ਬਰੀਡ ਵਾਲੇ ਵੀਰ ਪਸ਼ੂ ਲੈ ਕੇ ਆਉਂਦਾ, ਮੱਝਾਂ ਤੇ ਗਾਵਾਂ। ਅੱਜ ਦੋਸਤੋ ਸਾਡੇ ਆਉਣ ਤੋਂ ਪਹਿਲਾਂ ਦੋ ਪਸ਼ੂ ਜਿਹੜੇ ਸੇਲ ਹੋ ਗਏ ਆ, ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ ਮੌਸਮ ਖਰਾਬ ਕਰਕੇ। ਹੋ ਸਕਦਾ ਦੋਸਤੋ ਆਪਾਂ ਜਲਦੀ ਹੀ ਵੀਡੀਓ ਨਵੀਂ ਅਪਲੋਡ ਕਰਾਂਗੇ, ਵੀਰ ਗੁਰਦੇਵ ਸਿੰਘ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਜ਼ਰੂਰ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ। ਹਾਂਜੀ ਵੀਰ ਜੀ।
ਇੱਕ ਨੰਬਰ ਹੋਰ ਲੈ ਲਓ ਵੀਰ ਜੀ।
ਹਾਂਜੀ ਹਾਂਜੀ।
ਤੁਹਾਡੇ 985115026।
ਹਾਂਜੀ।
76528770।
ਠੀਕ ਹੈ ਜੀ, ਇਹ ਦੋਵੇਂ ਨੰਬਰ ਤੁਹਾਡੇ ਕੋਲ ਹੁੰਦੇ?
ਹਾਂਜੀ, ਇੱਕ ਵੀਰ ਕੋਲ ਹੁੰਦਾ, ਇੱਕ ਮੇਰੇ ਕੋਲ ਹੁੰਦਾ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਜ਼ਿਆਦਾਤਰ ਵੀਰ ਨੂੰ ਹੀ ਫੋਨ ਕਰਨਾ।
ਠੀਕ ਹੈ ਜੀ।
985115026 ਤੇ।
ਠੀਕ ਹੈ ਵੀਰ ਜੀ, ਤੁਹਾਡਾ ਨਾਮ ਵੀਰ ਜੀ ਵੈਸੇ ਕੀ ਹੈ?
ਸੁਰਜੀਤ ਸਿੰਘ।
ਸਰਜੀਤ ਸਿੰਘ ਨਾਂ ਤੁਹਾਡਾ। ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।